ਹਾਂ।
ਬੇਬੇ ਯਾਰ ਬਾਈ ਇੱਕ ਗੱਲ ਆ ਵੀ ਬੇਬੇ ਬਹੁਤ ਵੱਡੀ ਡਾਕਟਰ ਆ ਇੱਕ ਤਰ੍ਹਾਂ ਦੀ ਦੇਸੀ ਨੁਕਤਿਆਂ ਦੀ। ਬੇਬੇ ਨਾਲ ਮੈਂ ਗੱਲ ਕਰਨ ਲੱਗਾ, ਕਹਿੰਦੀ ਪੁੱਤ ਲੱਸੀ, ਕਹਿੰਦੀ ਮੈਂ ਰਿੜਕਦੀ ਆ, ਕਹਿੰਦੀ ਲੱਸੀ ਰਿੜਕ, ਕਹਿੰਦੀ ਮੈਂ ਉੱਥੇ ਭੇਜਣੀ ਭੇਜਣੀ ਆ ਫਾਰਮ 'ਚ।
ਹੂੰ। ਹਾਂ, ਫਾਰਮ ਚ ਆਉਂਦੀ ਆ, ਆਉਂਦੀ ਆਉਂਦੀ ਆ।
ਤੇ ਲੱਸੀ ਪਿਆਉਣੀ ਬੱਕਰੀਆਂ ਲਈ ਕਿੰਨੇ ਕੁ ਫਾਇਦੇਮੰਦ ਚੀਜ਼ ਆ ਬਾਈ?
ਹੁਣ ਇਹਨੂੰ ਕਈ ਤਾਂ ਕਹੀ ਜਾਂਦੇ ਵੀ ਬੱਕਰੀ ਦੀ ਵੀ ਲੱਸੀ ਲਿਆਉਣੀ ਨਹੀਂ ਚਾਹੀਦੀ।
ਹਾਂ।
ਤੇ ਫਿਰ ਮੇਰਾ ਤਾਂ ਹੁਣ ਜਿਹੜਾ ਕੋਈ ਦੁੱਕੀ ਤਿੱਕੀ ਦਾ ਮਾਲ ਹੈਗਾ ਸਾਰਾ ਹੀ ਪੀਂਦਾ।
ਹੂੰ।
ਡੇਲੀ ਆਪਣੇ, ਚੱਲ ਮਹਾਰਾਜ ਦੀ ਦੇਣ ਆ ਨਾ, ਕੋਈ ਮਾਣ ਨਹੀਂਗਾ, ਕਿਸੇ ਵੇਲੇ ਹੁੰਦਾ ਕਿਸੇ ਵੇਲੇ ਨਹੀਂ ਵੀ ਹੁੰਦਾ ਡੈਰੀਆਂ 'ਚ ਵੀ, ਪਰ 30 ਲੀਟਰ ਦੁੱਧ ਡੇਲੀ ਹੁੰਦਾ ਅੱਜ ਦੀ ਘੜੀ।
ਹਾਂ। ਹੂੰ।
ਡੈਰੀ 'ਚ ਐਵੇਂ ਕਹਿ ਦਈਏ ਪਾਇਆ ਵੀ ਸੀਗਾ ਇੱਕ ਦੋ ਦਿਨ, ਨਹੀਂ ਐਵੇਂ ਮੈਂ ਲੜ ਪਿਆ ਘਰੇ, ਮੈਂ ਕਿਹਾ ਤੁਹਾਨੂੰ ਕਿੰਨੇ ਦਾ ਪੈਂਦਾ?
ਹੂੰ। ਹੂੰ।
200-300 ਦਾ ਲੈ ਕੇ ਜਾਂਦੇ, ਜਿਵੇਂ 15 ਕਿਲੋ ਪਾਉਂਦੇ ਆ, 15 ਤੇ 45, 400-500 ਦਾ ਲੈ ਕੇ ਜਾਂਦੇ ਆ।
ਹੂੰ।
ਮੈਂ ਕਿਹਾ ਉਹੀ 500 ਰੁਪਏ ਤੁਹਾਡਾ ਡੇਲੀ ਦਾ ਲਿਖ ਲਿਆ ਕਰੋ, 400 ਦਾ ਲੈ ਕੇ ਜਾਂਦਾ 500 ਲਿਖ ਲਿਆ ਕਰੋ, ਜਦ ਮੈਂ ਮੇਮਣਾ ਬੱਕਰੀ ਵੇਚੂਗਾ ਲੈ ਲਿਆ ਕਰੋ, ਤੇ ਨਹੀਂ ਤੁਸੀਂ ਘਿਓ ਕੱਢ ਦਿਆ ਕਰੋ, ਉਹਦਾ ਅੱਧਾ ਖਰਚਾ ਲਾ ਲਓ, 20 ਰੁਪਏ ਲੀਟਰ ਲੱਸੀ ਹੈ, ਤੇ ਮੈਨੂੰ ਲੱਸੀ ਦੇ ਦਿਆ ਕਰੋ, ਉਹੀ 15 ਲੀਟਰ 20 ਲੀਟਰ ਤੇ ਆਪਦੇ ਪੈਸੇ ਜੋੜ ਦਿਆ ਕਰੋ।
ਹੂੰ। ਮੈਂ ਤੋਂ ਹਿਸਾਬ ਨਾਲ ਪੈਸੇ ਲੈ ਲਓ। ਹੂੰ। ਹੂੰ।
ਇਹ ਹਕੀਕਤ ਆ ਬਾਈ, ਮੈਂ ਘਰੇ ਪੈਸੇ ਦਿੰਦਾ ਮੇਰੀ ਘਰਦਿਆਂ ਨੂੰ, ਚਲੋ ਬੁੜੀਆਂ ਨੂੰ ਆ ਇੱਕ ਹੁੰਦਾ ਜਾਣੇ ਤਾਂ ਸਾਰੇ ਘਰੇ ਹੁੰਦੇ ਆ, ਉਹ ਇੱਕ ਲਾਲਚ ਜਿਹਾ ਹੁੰਦਾ ਗਾ ਬਾਬਾ, ਉਹ ਹੁੰਦਾ ਲਾਲਚ ਆ, ਪਰ ਉਹ ਹਾਂ, ਤੇ ਉਹ ਮੈਂ ਹੁਣ ਸਾਰਿਆਂ ਨੂੰ ਬਈ ਆਪਣੇ ਘਰੋਂ 40-45 ਲੀਟਰ ਲੱਸੀ ਆਉਂਦੀ ਆ, ਮੈਂ ਸਿੱਧੀ ਪਾ ਦੇਣਾ ਕੋਈ ਨਾ ਪੀਣ ਦੇ।
ਹੂੰ। ਹੂੰ। ਵੀ ਹਾਂ ਵੀ ਚੱਲ ਹਾਂ, ਉਹਨਾਂ ਨੂੰ ਆਇਆ ਹੁੰਦਾ ਵੀ ਕਬਜ਼ੇ 'ਚ ਸਾਡੇ ਨੇ, ਸਾਡੇ ਆ ਇਹ। ਹਾਂ, ਉਹੀ ਕਹਿੰਦਾ ਮੈਂ। ਹੂੰ।
ਯਾਰ ਖੁਰਾਕ ਤਾਂ ਬਾਈ ਕੋਈ ਨਹੀਂ ਮਾੜੀ।
ਹੂੰ।
ਹੁਣ ਬੱਕਰੀ ਆ ਯਾਰ, ਬੱਕਰੀ ਅੱਕ ਪਚਾ ਜਾਂਦੀ ਆ, ਧਤੂਰਾ ਖਾ ਜਾਂਦੀ ਆ, ਇਹ ਜਦੋਂ ਚੀਜ਼ਾਂ ਖਾਂਦੀ ਆ ਤੇ ਫਿਰ ਬੱਕਰੀ ਨੂੰ ਯਾਰ ਮੈਨੂੰ ਤੁਸੀਂ ਐਂ ਦੱਸੋ ਵੀ ਇਹਦੇ ਵਾਸਤੇ ਮਾੜਾ ਕੀ ਰਹਿ ਗਿਆ?
ਹੂੰ। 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 ਹੂੰ।
ਇਹਨਾਂ ਦਾ ਕੁਦਰਤ ਦੀਆਂ ਜੜੀਆਂ ਬੂਟੀਆਂ ਖਾ ਜਾਣੀਆਂ, ਉਹ ਚੀਜ਼ਾਂ ਨੇ ਖਾਣੀਆਂ, ਫਿਰ ਮਾੜਾ ਕੀ ਰਹਿ ਗਿਆ?
ਹੂੰ।
ਮਾੜਾ ਕੁਛ ਵੀ ਨਹੀਂ, ਮਾੜਾ ਕੁਛ ਵੀ ਨਹੀਂ ਗਾ।
ਸਹੀ ਸਹੀ ਗੱਲ ਆ ਵੀ ਵਧੀਆ ਘੈਂਟ ਚੀਜ਼ ਆ ਵੀ ਜਿਵੇਂ ਹੁਣ ਲੱਸੀ ਦੀ ਗੱਲ ਚੱਲੀ ਹਨਾ, ਹੋਰ
ਉਹ ਲੱਸੀ ਪਿਆ ਲਓ ਯਾਰ ਬਾਈ, ਦੁੱਧ ਪਿਆ ਲਓ, ਹੋਣਾ ਚਾਹੀਦਾ। ਜਿਨ੍ਹਾਂ ਦੇ ਘਰੇ ਹੈ ਨਹੀਂ ਉਸ ਨੂੰ ਕਹਿ ਦੇਣਗੇ ਵੀ ਨਾ ਇਹ ਤਾਂ ਪਾਉਂਦੇ ਨਹੀਂ, ਇਹ ਤਾਂ ਪਾਉਂਦੇ ਨਹੀਂ।
ਨਾ ਪਿਆ ਵੀ ਇਹ ਤਾਂ ਮਹਿੰਗਾ ਪਊ।
ਹੁਣ ਕਈ ਕੀ ਕਹਿੰਦੇ ਆ, ਕਈ ਕਹਿੰਦੇ ਵੀ ਯਾਰ ਬੀਟਲ ਬੱਕਰੀਆਂ ਫਲਾਨਾ 20 ਲੀਟਰ ਫਲਾਨਾ 40 ਲੀਟਰ ਦੁੱਧ ਪਾਉਂਦਾ ਗਾ ਡੈਰੀਆਂ 'ਚ।
ਹਾਂ।
ਬਾਈ ਪਾਈ ਜਾਂਦੇ ਜਿਨ੍ਹਾਂ ਦਾ ਧੰਦਾ, ਉਹ ਕੀ ਕਰਦੇ ਫਿਰ, ਉਹ ਬੱਚੇ ਛੋਟੇ ਸੇਲ ਕਰ ਦਿੰਦੇ ਆ।
ਹੂੰ। ਬੱਚਾ ਚੁਕਾ ਦਿੰਦੇ।
ਉਹ ਫਿਰ ਯਾਰ ਉਹ ਤਾਂ ਮੈਂ ਤਾਂ ਪਾਪ ਮੰਨਦਾ ਜਿਹੜਾ 10 ਦਿਨਾਂ ਦਾ, 5 ਦਿਨਾਂ ਦਾ, 20 ਦਿਨਾਂ ਦਾ ਇੱਕ ਆਪਦੇ ਹੁਣ ਆਖਣਗੇ ਇਹ ਕੰਮ ਆ ਯਾਰ ਸਾਡਾ ਤਾਂ ਫਲਾਨਾ, ਪਰ ਨਹੀਂ ਯਾਰ, ਉਹ ਕੰਮ ਦੋ ਪਾਸਿਓਂ ਮਰੀ ਜਾਂਦਾ।
ਹੂੰ। ਹੂੰ। ਹੂੰ।
ਇੱਕ ਤਾਂ ਮਾਂ ਨਾਲੋਂ ਬੱਚਾ ਟੁੱਟੀ ਜਾਂਦਾ ਬਚਪਨ ਤੇ, ਹਨਾ, ਜਿੱਥੇ ਉਹਨੇ ਪਾਲਣਾ, ਜਿੱਥੇ ਦੁੱਧ ਦੀ ਲੋੜ ਆ, ਇੱਕ ਤਾਂ ਬੱਚਾ ਟੁੱਟੀ ਜਾਂਦਾ, ਇੱਕ ਬਈ ਜਿਹੜਾ ਲਈ ਜਾਂਦਾ ਗਾ ਉਹ ਯਾਰ ਹਕੀਕਤ ਆ ਮਾਂ ਦਾ ਦੁੱਧ ਪੀਤੇ ਬਿਨਾਂ ਬੱਚਾ ਤਿਆਰ ਹੀ ਨਹੀਂ ਹੁੰਦਾ।
ਹੂੰ। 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 ਹੂੰ।
ਹੁਣ ਮੇਰੇ ਕੋਲੇ ਆ ਬੱਚਾ, ਮੇਰੇ ਕੋਲੇ ਮੈਂ ਛੋਟੇ ਬੱਚੇ ਦਾ ਜੇ ਸੌਦਾ ਵੀ ਕਰ ਲਾਂ, ਮੈਂ ਯਾਰ ਮਹੀਨੇ ਤੋਂ ਘੱਟ ਤਾਂ ਮੈਨੂੰ ਕੋਈ ਕਹਿ ਦੇ ਵੀ ਦੇਤਾ ਹੋਵੇ ਮੈਂ ਨਹੀਂ ਦਿੰਦਾ।
ਹੂੰ। ਹੂੰ।
ਮੈਂ ਦਿੰਦਾ 1.5 ਮਹੀਨੇ ਦਾ, 2 ਮਹੀਨੇ ਦਾ ਕਰਕੇ, ਮੈਕਸੀਮਮ 1.5 ਮਹੀਨੇ ਦਾ ਤਾਂ ਕਰਦਾ ਹੀ ਕਰਦਾ।
ਹੂੰ।
ਉਹ ਤੋਂ ਬਾਅਦ ਚਲੋ ਵੀ ਕੋਈ ਆਪਦਾ ਸਰਕਲ ਸੈੱਟ ਕਰਨਾ ਹੁੰਦਾ, ਅਗਲੇ ਨੂੰ ਕਹਿ ਦੇਣਾ ਭਰਾਵਾ ਲੈ ਜਾ।
ਹੂੰ। ਹੂੰ।
ਕਈ ਵਾਰੀ ਹੁਣ ਜਿਵੇਂ ਤੇਰੇ ਤੇ ਲਾਲਾ, ਤੂੰ ਮੈਨੂੰ ਆਖੇਂ ਵੀ ਰਾਜਵੀਰ ਤੇਰੀ ਇੰਟਰਵਿਊ ਆ ਜਾਂ ਫਲਾਨਾ, ਜਾਂ ਆਪਾਂ ਮਿਲੇ ਆ ਸੱਜਣ ਮਿੱਤਰਾਂ ਤੇਰੇ ਕੋਲੇ ਆਏ ਆ, ਮੁੱਲ ਕਰ ਬੱਚਾ ਦੇ, ਮੈਂ ਆਖਿਆ ਯਾਰ ਨਹੀਂ ਯਾਰ ਪ੍ਰੀਤ ਸਿਆਂ ਤਾਂ ਮੈਂ ਵੇਚ ਰੱਖਿਆ।
ਹੂੰ। ਹੂੰ। ਹੂੰ।
ਫਿਰ ਉਹ ਯਾਰ ਗੱਲਾਂ ਦਾ ਫਿਰ ਥਾਂ ਥਾਂ ਸਫਾਈ ਇੱਕ ਗੱਲ ਤੇ ਦੇਣੀ ਨਾ, ਫਿਰ ਅਕਸਰ ਇਹ ਆਪਣਾ ਬਿਜ਼ਨਸ ਹੈ ਨਾ, ਕੰਮ ਹੈ ਇਹ ਤਾਂ, ਉਹ ਦੇਣੇ ਵੀ ਪੈਂਦਾ ਗਾ।
ਹੂੰ। ਦੇਣੀ ਔਖੀ। ਹੂੰ। ਹੂੰ।